ਗੁਰੂ ਉਹ ਕਿਹੜਾ ਹੈਗਾ ਜਗਸੀਰ ਮਾਸਟਰ, ਸਾਡੇ ਪਿੰਡ ਦਾ ਆਇਆ ਨਹੀਂ, ਅਸੀਂ ਤਾਂ ਜਾਣਦੇ ਹੀ ਨਹੀਂ ਉਹ ਕੌਣ ਆ ਉਹ।
ਅੱਛਾ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਕਿਵੇਂ ਦਾ ਰਾਜ ਰਿਹਾ ਉਹਨਾਂ ਦਾ?
ਕਾਂਗਰਸ ਬਸ ਜਿਹੜਾ ਕੈਪਟਨ ਨੇ ਜੜ ਕੱਢਤੀ ਉਹਦੀ, ਨਹੀਂ ਤਾਂ ਬਣ ਜਾਂਦਾ।
ਅੱਛਾ ਜੀ।
ਨਹੀਂ, ਕਾਂਗਰਸ ਤਾਂ ਹਾਰਦੀ ਨਹੀਂ ਸੀ ਜੇ ਕੈਪਟਨ ਨਾਲ ਜੜ ਕੱਢਦਾ ਉਹਦੀ।
ਅੱਛਾ ਜੀ।
ਹਾਂ।
ਕਹਿੰਦੇ ਮੈਂਬਰ ਬਣ ਜਾਂਦਾ, ਥਾਣੇ ਦਲਵਾਰੀ ਚੱਲਣ ਲੱਗ ਜਾਂਦੀ, ਚੱਲਦੀ ਹੈ?
ਦਲਵਾਰੀ ਨਾਲ ਚੱਲਣ ਲੱਗ ਜਾਂਦੀ ਉਹਦੀ ਮਾਤਾ ਨਾਲ, ਕਿਤੇ ਜੱਜ ਲੱਗ ਜਾਂਦਾ ਉਹ।
ਅੱਛਾ ਜੀ।
ਕੋਈ ਨਹੀਂ ਪੁੱਛਦਾ।
ਐਮਐਲਏ ਸਤਿ ਸ੍ਰੀ ਅਕਾਲ ਬੁਲਾਉਂਦੇ ਆ?
ਐਮਐਲਏ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂਬਰ ਕੌਣ ਆ ਸਰਪੰਚ ਦਾ।
ਅੱਛਾ ਜੀ।
ਹਾਂ।
ਤੇ ਅਕਾਲੀ ਦਲ ਨੇ ਚਲਾਏ ਸੀ ਇਹ ਰਾਸ਼ਨ ਕਾਰਡ?
ਹਾਂ, ਪਹਿਲਾਂ ਚੱਲਦਾ ਸੀਗਾ ਮੇਰਾ ਅਕਾਲੀਆਂ ਵੇਲੇ, ਪਰ ਕਦੋਂ ਦੀ ਆਮ ਪਾਰਟੀ ਆਈ ਉਦੋਂ ਦਾ ਮੇਰਾ ਰਾਸ਼ਨ ਕਾਰਡ ਕੱਟਿਆ ਹੋਇਆ।
ਹਾਂ ਹਾਂ।
ਜਾਂ ਲੱਖੇ ਸਿਧਾਣੇ ਨੂੰ ਵੋਟ ਜਾਊਗੀ ਸਾਡੀ ਤਾਂ।
ਅੱਛਾ ਜੀ। ਲੱਖੇ।
ਹਾਂ।
ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ ਤੇ ਪਾਰਟੀਆਂ ਵੱਲੋਂ ਆਪੋ ਆਪਣੇ ਦਮਗਜ਼ੇ ਮਾਰੇ ਗਏ, ਇਸ਼ਤਿਹਾਰਬਾਜ਼ੀਆਂ ਦੇ ਜਿਹੜੇ ਨੋਟਿਸ ਆ ਉਹ ਛਪ ਗਏ ਨੇ। ਗੱਲਬਾਤ ਕਰਾਂਗੇ ਜਿਹੜੇ ਪਹਿਲਾਂ ਵਾਅਦੇ ਕੀਤੇ ਸੀ, ਜਿਹੜੇ ਪਹਿਲਾਂ ਮੈਨੀਫੈਸਟੋ ਬਣਾਏ ਸੀ, ਉਹ ਕਿੰਨੇ ਕੁ ਪੂਰੇ ਹੋਏ ਆ। ਵਾਰੋ ਵਾਰੀ ਹਰ ਇੱਕ ਪਾਰਟੀਆਂ ਜਿਹੜੀਆਂ ਰਾਜ ਕਰਕੇ ਗਈਆਂ ਨੇ। ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕੀ ਨਜ਼ਾਰਾ ਦੇਖਣਗੇ ਲੋਕ ਤੇ ਕੀ ਦਿਖਾਉਣਗੇ ਜਿਹੜੇ ਐਮਪੀ ਖੜੇ ਹੋਏ ਨੇ ਉਹਨਾਂ ਦੇ ਨਾਲ। ਬਠਿੰਡਾ ਸੀਟ ਦੀ ਗੱਲ ਕਰਾਂਗੇ ਆਪਾਂ, ਵੀਰ ਸਾਡੇ ਨਾਲ ਮੌਜੂਦ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਇੱਧਰ ਬੁਲਾ ਬਾਈ ਆਪਾਂ।
ਕਿਵੇਂ ਤੂੰ ਬਾਈ ਵੋਟ ਨਹੀਂ ਪਾਉਂਦਾ?
ਵੋਟ ਤਾਂ ਪਾਵਾਂਗੇ, ਆਪਾਂ ਨੂੰ ਪਤਾ।
ਬਣੀ ਨਹੀਂ ਤੇਰੀ ਵੋਟ?
ਬਣੀ ਆ।
ਬਣੀ ਆ, ਫੇਰ ਕੋਈ ਸੁੱਖ ਸਹੂਲਤ ਚਾਹੀਦੀ ਨਹੀਂ ਤੈਨੂੰ?
ਆਪਾਂ ਕ- ਬੋਲੇ ਬੱਲੇ।
ਨਹੀਂ, ਬੋਲਣ ਦੀ ਦਿਹਾੜੀ ਕਰਦੇ ਹੋ ਤੁਸੀਂ, ਕੀ ਕੰਮ ਕਰਦੇ?
ਦਿਹਾੜੀ ਕਰਦੇ ਆ।
ਅੱਛਾ ਠੀਕ ਹੈ, ਤੇ ਕਿੰਨੀ ਦਿਹਾੜੀ ਹੈ?
ਆਹੀ ਬਾ ਤਿੰਨ ਚਾਰ ਸੌ।
ਤਿੰਨ ਸੌ ਕਿ ਚਾਰ ਸੌ?
ਚਾਰ ਸੌ।
ਚਾਰ ਸੌ। ਤੇ ਵਧੀ ਕੋਈ? ਮਾਨ ਸਰਕਾਰ ਨੂੰ ਵੋਟਾਂ ਪਾਈਆਂ ਸੀ?
ਹਾਂ।
ਤੇ ਫਿਰ ਕਿਵੇਂ ਵਧੀ ਹੈ?
ਨਾ।
ਕੀਤਾ ਕੋਈ ਚੰਗਾ ਕੰਮ?
ਨਾ।
ਠੀਕ ਹੈ, ਉਹਦੇ ਇੰਨੀ ਹੱਥ ਕਰੀ ਜਾਣਾ, ਸੁੱਖ ਸਹੂਲਤਾਂ ਚਾਹੀਦੀਆਂ ਨਹੀਂ?
ਕੀ ਸੁੱਖ ਸਹੂਲਤਾਂ ਚਾਹੀਦੀਆਂ ਚਾਹੀਦੀਆਂ।
ਕੋਈ ਸੁੱਖ ਸਹੂਲਤ ਚਾਹੀਦੀ ਹੈ ਕਿ ਨਹੀਂ ਤੁਹਾਨੂੰ? ਹਾਂ ਠੀਕ ਹੈ।
ਹੂੰ।
ਤਾਂ ਫੇਰ ਬਾਈ ਜੀ, ਤੁਸੀਂ ਵੀ ਇੱਥੇ ਰਹਿੰਦੇ ਹੋ, ਵਿਕਾਸ ਹੋਇਆ ਚੰਗਾ? ਆਮ ਆਦਮੀ ਪਾਰਟੀ ਨੇ ਕੋਈ ਚੰਗਾ ਕੀਤਾ?
ਕੁਛ ਨਹੀਂ ਕਰਿਆ ਕਿਸੇ ਨੇ ਕਦੇ, ਕੋਈ ਜਿਹੜਾ ਮਰਜ਼ੀ ਆ ਜਾਏ, ਕੋਈ ਨਹੀਂ ਕੁਛ ਕਰਦਾ।
ਕਿੱਥੇ ਪੜ੍ਹਦੇ ਆ ਜਵਾਕ?
ਜਵਾਕ ਤਾਂ ਸਰਕਾਰੀ ਸਕੂਲ 'ਚ ਹੀ ਪੜ੍ਹਦੇ ਆ।
ਚੰਗੀ ਆ ਪੜ੍ਹਾਈ ਸਰਕਾਰੀ ਸਕੂਲਾਂ 'ਚ?
ਉਹ ਵੀ ਆ ਯਾਰ, ਪਹਿਲਾਂ ਵਰਗੀ ਕਿਹੜਾ। ਬਿਨਾਂ ਇਸ ਦੀ ਮਜੀਫਾ ਅੱਗੇ ਪਾ ਅੱਗੇ ਤਾਂ ਦਾਖਲਾ ਪੰਜ ਸੌ ਰੁਪਏ ਪੰਜ ਸੌ ਰੁਪਏ ਭਰਾਉਂਦੇ, ਐਤਕੀ ਪੈਂਤੀ ਸੌ ਰੁਪਏ ਭਰਿਆ ਬਾਰ੍ਹਵੀਂ ਦਾ।
ਪਹਿਲਾਂ ਅੱਛਾ ਬਈ, ਠੀਕ ਹੈ।
ਹੂੰ ਹੂੰ।
ਤਾਂ ਬਈ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਸਰਕਾਰੀ ਸਕੂਲ ਸੁਧਾਰਤੇ। ਤੁਹਾਡੇ ਇੱਥੇ ਬਠਿੰਡਾ ਹਲਕੇ ਦੀ ਗੱਲ ਕਰਾਂਗੇ, ਤੁਹਾਡੇ ਸਰਕਾਰੀ ਸਕੂਲ ਦੀ ਗੱਲ ਕਰਦੇ ਹਾਂ ਆਪਾਂ। ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਜਵਾਕ ਸਰਕਾਰੀ ਸਕੂਲਾਂ 'ਚ ਲਾਏ ਕਿਸੇ ਨੇ ਤੁਹਾਡੇ ਪਿੰਡ 'ਚ?
ਸਾਡੇ ਤਾਂ ਨਹੀਂ ਲਾਏ ਕੋਈ।
ਠੀਕ ਹੈ, ਯਾਨੀ ਕਿ ਘਟੇ ਆ ਤੁਹਾਡੇ ਸਰਕਾਰੀ ਸਕੂਲਾਂ 'ਚ ਜਵਾਕ, ਸਰਕਾਰੀ ਸਕੂਲਾਂ 'ਚੋਂ ਪ੍ਰਾਈਵੇਟਾਂ 'ਚ ਗਏ ਆ?
ਪਤਾ ਨਹੀਂ ਯਾਰ, ਅਸੀਂ ਕਿਹੜਾ ਜਾਂਦੇ ਹਾਂ ਸਕੂਲ 'ਚ ਭਰਾਵਾ, ਹੁਣ ਕੰਮ ਧੰਦੇ ਵਾਲਿਆਂ ਗਏ ਇੱਧਰ ਮੈਂਬਰ ਨੂੰ ਬਸ ਇਹ ਜਾਂਦਾ।
ਜਵਾਕਾਂ ਨੂੰ ਪੁੱਛਦੇ ਹੋ ਤੁਸੀਂ?
ਹੈਂ?
ਜਵਾਕਾਂ ਨੂੰ ਪੁੱਛਦੇ ਹੋ ਪੜ੍ਹਾਉਂਦੇ ਆ ਕਿ ਨਹੀਂ?
ਜਵਾਕਾਂ ਨੂੰ ਤਾਂ ਪੁੱਛਦੇ ਆ, ਕਹਿੰਦੇ ਪੜਾਉਂਦੇ ਤਾਂ ਹੈਗੇ ਆ।
ਪੜ੍ਹਾਉਂਦੇ ਹੈਗੇ।
ਹਾਂ।
ਕਹਿੰਦੇ ਲੱਗ ਜਾਂਗੇ ਨੌਕਰੀ ਤੇ ਜਿਹੜੀ ਪੜ੍ਹਾਈ ਕਰਾਉਂਦੇ ਉਹਦੇ ਨਾਲ।
ਸਾਨੂੰ ਤਾਂ ਲੱਗਦੇ ਨਹੀਂ, ਲੱਗ ਜਾਣਗੇ।
ਅੱਛਾ ਠੀਕ ਹੈ, ਠੀਕ ਹੈ। ਗੱਲਬਾਤ ਕਰਦੇ ਹਾਂ, ਵੀਰ ਸਾਡੇ ਨਾਲ ਪੰਚਾਇਤ ਮੈਂਬਰ ਵੀ ਆ ਦੱਸਿਆ ਜਾ ਰਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਫਿਰ?
ਠੀਕ ਹੈ ਜੀ, ਵਧੀਆ।
ਬੈਠੇ ਹੋ ਫਿਰ ਇੱਥੇ?
ਹੋਰ ਜੀ।
ਟਾਸ ਕੁੱਟੀ ਜਾਂਦੇ ਹੋ?
ਹੋਰ ਵਿਹਲੇ ਆ ਜੀ ਹੁਣ, ਹੋਰ ਕੀ ਕਰੀਏ।
ਟਿਫਨ ਦੇਤੇ ਸਰਕਾਰ ਨੇ ਫਿਰ?
ਟਿਫਨ ਤਾਂ ਦਿੰਦੇ ਹੀ ਹੈ ਜੀ, ਆ- ਸਾਰੀ ਸਰਕਾਰ ਹੀ ਦਿੰਦੀ ਹੈ।
ਅੱਛਾ, ਕਿਵੇਂ ਨੌਕਰੀਆਂ ਦਿੱਤੀਆਂ? ਪਿਛਲੀ ਸਰਕਾਰ ਵਾਲੀ ਨੌਕਰੀ ਤੋਂ ਅਸਤੀਫਾ ਦਿੱਤਾ ਜਾਂ ਨਹੀਂ ਹੁਣ ਵਾਲਿਆਂ ਦੀ ਤੇ ਕਰ ਰਹੇ ਹੋ ਨੌਕਰੀ?
ਹਾਂਜੀ।
ਪਿਛਲੀ ਵਾਲਿਆਂ ਦੀ ਸਰਕਾਰੀ ਜਿਹੜੀ ਨੌਕਰੀ ਦਿੱਤੀ ਸੀ ਉਹਦੇ ਤੋਂ ਅਸਤੀਫਾ ਦਿੱਤਾ, ਨਵਾਂ ਬਦਲਾਵ ਲਿਆਂਦਾ, ਉਹਦੀ ਨੌਕਰੀ ਤੇ ਲੱਗੇ ਹੋ ਹੁਣ?
ਹਾਂ, ਉਹਨਾਂ ਦੀ ਨੌਕਰੀ ਤੇ ਲੱਗੇ ਆ।
ਅੱਛਾ, ਕੀ ਕਰਦੇ ਹੋ ਫਿਰ, ਨੌਕਰੀ ਕਾਹਦੀ ਦਿੱਤੀ ਹੈ ਹੁਣ?
ਡਰਾਈਵਰੀ ਦੀ ਦਿੱਤੀ ਹੈ।
ਅੱਛਾ, ਠੀਕ ਹੈ। ਕਿੰਨ ਚੰਗੀ ਤਨਖਾਹ ਮਿਲ ਜਾਂਦੀ ਹੈ?
ਤਨਖਾਹ ਤਾਂ ਹੁਣ ਪਤਾ ਹੀ ਹੈ ਜੀ, ਸਰਕਾਰੀ ਕਹੇ ਜੀ ਮਿਲਦੀ ਹੈ।
ਠੀਕ ਹੈ।
ਕਈਆਂ ਦੇ ਖਾਤਿਆਂ 'ਚ ਆਉਂਦੀ ਨਹੀਂ, ਹੁਣ ਤੱਕ ਨਹੀਂ ਆਈ।
ਹੂੰ ਠੀਕ ਹੈ।
ਹੂੰ।
ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ?
ਵੀ ਕੋਈ ਸਾਡੇ ਪਿੰਡ 'ਚ ਤਾਂ ਮਿਲੀ ਨਹੀਂ ਕਿਸੇ ਨੂੰ ਹਾਲੇ ਤੱਕ।
ਅੱਛਾ ਜੀ।
ਹਾਂਜੀ।
ਨਾਲੇ ਕਹਿੰਦੇ ਹੋ ਨੌਕਰੀ ਦਿੱਤੀ।
ਹੂੰ, ਨੌਕਰੀ ਤਾਂ ਫਿਰ ਹੁਣ ਦੇਣੀ ਸੀ।
ਅੱਛਾ, ਕਾਹਦੀ ਮਿਲੀ ਹੈ ਨੌਕਰੀ?
ਸਕੂਲ 'ਚ ਮਿਲੀ ਹੈ।
ਅੱਛਾ, ਪ੍ਰਾਈਵੇਟ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਜਾਂ ਅਕਾਲੀ ਦਲ ਵਾਲਿਆਂ ਨੇ ਪਹਿਲਾਂ ਚੰਗੇ ਕੀਤੇ ਸੀ ਜਾਂ ਕਾਂਗਰਸ ਨੇ?
ਵੀ ਕੋਈ ਸਾਰਿਆਂ ਦੇ ਇੱਕੋ ਹੀ ਹਾਲ ਹੈ ਜੀ, ਜਿਹੜਾ ਬਣ ਜਾਂਦਾ ਕੋਈ ਨਹੀਂ, ਬਸ ਕੇਰਾਂ ਵਾਅਦੇ ਕਰ ਲੈਂਦੇ ਆ, ਉਹ ਪੂਰਾ ਕੋਈ ਕਰਦਾ ਨਹੀਂ।
ਹਾਂ, ਤੇ ਬਈ ਦੱਸਿਆ ਜਾ ਰਿਹਾ ਕਿ ਤੁਸੀਂ ਪੰਚਾਇਤ ਮੈਂਬਰ ਹੋ।
ਹਾਂਜੀ।
ਅੱਛਾ, ਠੀਕ ਹੈ। ਚੰਗੇ ਕੰਮ ਹੋਏ ਫਿਰ ਤੁਹਾਨੂੰ ਤਾਂ ਪਤਾ ਹੋਊਗਾ। ਕਿੰਨਾ ਟਾਈਮ ਕਰ ਲਈ ਮੰਗ ਹੋਈ ਹੈ?
ਇਹ ਪੰਜ ਸਾਲ ਤੋਂ ਹਾਂ ਉੱਪਰ ਹੀ ਹੋ ਗਿਆ ਜੀ।
ਤੇ ਕਿਵੇਂ ਚੰਗੇ ਕੰਮ ਹੋਏ? ਜੇਕਰ ਪ- ਮੈਂਬਰਾਂ ਨੂੰ ਨਹੀਂ ਪਤਾ ਜਾਂ ਸਰਪੰਚਾਂ ਨੂੰ ਨਹੀਂ ਪਤਾ, ਫਿਰ ਆਮ ਲੋਕਾਂ ਨੂੰ ਕੀ ਪਤਾ ਹੋਊ, ਇਹਨਾਂ ਨੂੰ ਦਿਹਾੜੀਦਾਰਾਂ ਨੂੰ ਵਿਚਾਰਿਆਂ ਨੂੰ।
ਕੰਮ ਤਾਂ ਬਸ ਐਸੀ ਵੈਸੀ ਚੱਲਦੇ ਜੀ।
ਅੱਛਾ, ਐਸੇ ਵੈਸੇ ਕਿਵੇਂ ਐਸੇ ਵੈਸੇ ਦਾ ਪਤਾ ਨਹੀਂ ਲੱਗਿਆ ਵੀ ਐਸੇ ਵੈਸੇ ਕੀ ਹੁੰਦਾ ਹੈ?
ਹਾਂਜੀ। ਐਸੇ ਵੈਸੇ ਹੁਣ ਪਤਾ ਹੀ ਹੈ ਜੀ ਕਿਹੋ ਜਿਹੇ ਕਿਹੋ ਜਿਹੇ ਕੰਮ ਹੁੰਦੇ ਆ।
ਕਹਿਣਾ ਨਹੀਂ ਚਾਹੁੰਦੇ ਜਾਂ ਡਰ ਲੱਗਦਾ ਸਰਕਾਰ ਤੋਂ ਵੀ ਕੁੱਟੂਗੀ?
ਨਹੀਂ ਨਹੀਂ, ਕੋਈ ਡਰ ਨਹੀਂ, ਡਰ ਕਾਹਦਾ ਹੈਗਾ?
ਅੱਛਾ, ਠੀਕ ਹੈ।
ਹਾਂ, ਡਰ ਨੂੰ ਆਪਾਂ ਕਿਹੜਾ ਕੋਈ ਕਮਿਸ਼ਨ ਲਿਆ।
ਵਿਕਾਸ ਕੀਤਾ ਕੁਝ ਦਿੱਤਾ ਐਮਐਲਏ ਨੇ, ਐਮਪੀ ਨੇ?
ਜਿਹੜੇ ਦਿੰਦੇ ਆ ਜੀ ਉਹ ਫਿਰ ਆਪਾਂ ਕਿਹੜਾ।
ਐਮਪੀ ਕੌਣ ਆ ਤੁਹਾਡੇ ਹਲਕੇ 'ਚ ਲੋਕ ਸਭਾ ਦਾ?
ਲੋਕ ਸਭਾ ਦਾ ਹੁਣ ਪਹਿਲਾਂ ਤਾਂ ਹਰਬੰਸ ਮਿੱਤਰ ਸੀਗੇ ਉਹ ਜੀ।
ਹਾਂ ਹਾਂ। ਤੇ ਹੁਣ ਕਿਹੜਾ ਬਦਲ ਗਏ ਬਾਈ ਜੀ? ਉਹੀ ਹੈ, ਪੰਜ ਸਾਲ ਮੈਂਬਰ ਰਹੇ ਹੋ ਤੁਸੀਂ।
ਨਹੀਂ ਪਤਾ ਨਹੀਂ ਜੀ ਆਪਾਂ।
ਪਤਾ ਨਹੀਂ। ਠੀਕ ਹੈ ਜੀ। ਹਰਸਿਮਰਤ ਕੌਰ ਬਾਦਲ ਹੈ ਜੀ ਤੁਹਾਡੇ ਐਮਪੀ ਲੋਕ ਸਭਾ ਤੋਂ।
ਨਹੀਂ, ਉਹ ਪਹਿਲਾਂ ਸੀਗੇ ਜੀ ਅਕਾਲੀ ਦਲ ਵੇਲੇ।
ਹਾਂ, ਅਕਾਲੀ ਦਲ ਵੇਲੇ ਹੁਣ ਹੀ ਚੱਲੀ ਜਾਂਦੀ ਹੈ ਉਹਨਾਂ ਦੀ ਜੀ, ਹੁਣ ਵੀ ਐਮਪੀ ਉਹੀ ਹੈ ਜੀ।
ਹਾਂਜੀ। ਨਹੀਂ, ਉਦੋਂ ਪਿੱਛੇ ਅਸਤੀਫਾ ਨਹੀਂ ਦਿੱਤਾ ਸੀ ਉਹਨਾਂ ਨੇ?
ਕੇਂਦਰੀ ਮੰਤਰੀ ਤੋਂ ਅਸਤੀਫਾ ਦਿੱਤਾ ਸੀ ਜੀ ਉਹਨਾਂ ਨੇ ਜੀ।
ਅੱਛਾ, ਕੇਂਦਰੀ ਮੰਤਰੀ ਦਿੱਤਾ ਸੀ।
ਤਾਂ ਗੱਲਬਾਤ ਕਰਾਂਗੇ, ਹੋਰ ਵੀ ਵੀਰ ਸਾਡੇ ਨਾਲ ਮੌਜੂਦ ਹੈ ਇੱਥੇ, ਗੱਲਬਾਤ ਕਰਦੇ ਹਾਂ। ਬਾਪੂ ਤਾਸ਼ 'ਚ ਬਿਜ਼ੀ ਹੈ। ਹਾਂ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਠੀਕ ਆ।
ਤਾਸ਼ ਖੇਡੀ ਜਾਂਦੇ ਹੋ ਫਿਰ?
ਹਾਂ, ਤਾਂਸ ਖੇਡਦੇ ਆ।
ਛੱਡ ਦਿਆ ਕਰੋ ਯਾਰ, ਤੁਹਾਡੇ ਵਾਸਤੇ ਅਸੀਂ ਆਉਂਦੇ ਹਾਂ ਇੱਥੇ ਪੱਤਰਕਾਰ।
ਹਾਂ, ਕੋਈ ਨਹੀਂ, ਲੈ ਦੋ ਮਿੰਟ ਛੱਡ ਦਿੰਦੇ ਆਪਾਂ।
ਠੀਕ ਹੈ ਜੀ।
ਠੀਕ।
ਫਿਰ ਚੰਗਾ ਵਿਕਾਸ ਹੋਇਆ?
ਹਾਂ, ਬ- ਕਿਹੜਾ ਵਿਕਾਸ ਹੋਇਆ? ਕੁਛ ਨਹੀਂ ਹੋਇਆ।
ਬਾਪੂ ਜੀ, ਪਹਿਲਾਂ ਇਹ ਦੱਸੋ ਕਿ ਤੁਹਾਡੇ ਬਠਿੰਡਾ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਕੌਣ ਹੈ, ਐਮਪੀ ਕੌਣ ਆ?
ਹਾਂ, ਸਿਮਰਤ ਕੌਰ ਬਾਦਲ।
ਹਰਸਿਮਰਤ ਕੌਰ ਬਾਦਲ। ਠੀਕ ਹੈ। ਕਿਵੇਂ ਹੈ, ਚੰਗਾ ਵਿਕਾਸ ਹੋਇਆ?
ਕੁਛ ਨਹੀਂ ਹੋਇਆ।
ਹੁਣ ਵੀ ਬਾਪੂ ਐਮਪੀ ਦੀਆਂ ਹੀ ਵੋਟਾਂ ਪੈਣੀਆਂ ਨੇ ਜੀ, ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ, ਯਾਨੀ ਕਿ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ, ਉਹਦੀਆਂ ਵੋਟਾਂ ਪੈਣੀਆਂ ਨੇ।
ਹਾਂ ਹਾਂ
ਆਗਾਜ਼ ਹੋ ਗਿਆ ਪਤਾ, ਆਮ ਆਦਮੀ ਪਾਰਟੀ ਨੇ ਗੁਰਮੀਤ ਖੁੱਡੀਆਂ ਨੂੰ ਟਿਕਟ ਦੇ ਦਿੱਤੀ ਹੈ, ਬੀਬਾ ਹਰਸਿਮਰਤ ਕੌਰ ਬਾਦਲ ਖੜੇ ਨੇ।
ਹਾਂ ਹਾਂ। ਹੂੰ।
ਤਾਂ ਲੱਖਾ ਸਿਧਾਣਾ ਵੀ ਚੋਣ ਲੜਨਗੇ ਇੱਥੋਂ, ਹੋ ਸਕਦਾ ਅਮਰਤਾ ਵੜਿੰਗ ਹੈ ਕਾਂਗਰਸ ਪਾਰਟੀ ਵੱਲੋਂ ਜਾਂ ਰਾਜਾ ਵੜਿੰਗ ਖੜੇ ਹੋਣਗੇ। ਕਿਵੇਂ ਦੇਖਦੇ ਹੋ ਤੁਸੀਂ? ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਫਸਵਾਂ ਮੈਚ ਮੰਨਿਆ ਜਾਂਦਾ, ਕਿੰਨਾ ਦੇ ਝੋਲੀ ਵੋਟ ਅ, ਜਿਹੜੀ ਹੈ ਲੋਕ ਸਭਾ ਸੀਟ ਜਾ ਸਕਦੀ ਹੈ?
ਐਤਕੀ ਕਿਸੇ ਦੇ ਝੋਲੀ ਨਹੀਂ ਜਾ ਸਕਦੀ, ਕੋਈ ਮਰਜ਼ੀ ਕਹੀ ਜਾਵੇ।
ਕੀ ਗੱਲ ਬਈ, ਵੋਟਾਂ ਨਹੀਂ ਪਾਉਂਦੇ ਤੁਸੀਂ?
ਪਾਵਾਂਗੇ, ਬਸ ਰੌਲ ਗਦੌਲੀ ਹੋਣੀ ਆ ਇੱਥੇ ਤਾਂ।
ਹਾਂ। ਅੱਛਾ ਜੀ, ਕੀ ਗੱਲ ਬਾਪੂ, ਰੌਲ ਕਿਦਾਂ?
ਹਾਂ, ਵੰਡਵੀਆਂ ਹੀ ਹੋਣੀਆਂ। ਕਿਸੇ ਨੇ ਕੰਮ ਤਾਂ ਕਰਿਆ ਨਹੀਂ, ਕਿਸਾਨਾਂ ਦਾ ਕੋਈ ਕਰਿਆ ਨਹੀਂ।
ਅੱਛਾ ਜੀ,
ਗੱਲ ਤਾਂ ਕਿਸਾਨਾਂ ਦੀ ਆ। ਅਕਾਲੀ ਦਲ ਤਾਂ ਕਿਸਾਨਾਂ ਦੇ ਨਾਲ ਸੀ ਉਦੋਂ, ਉਹ ਮੋਦੀ ਦੇ ਨਾਲ ਸੀ, ਉਹ ਕਾਨੂੰਨ ਵੇਲੇ।
ਠੀਕ ਹੈ, ਮੋਦੀ ਦੇ ਨਾਲ। ਹੁਣ ਤਾਂ ਅਕਾਲੀ ਦਲ ਕਹਿੰਦਾ ਕਿ ਅਸੀਂ ਛੱਡਤਾ ਜੀ, ਅਸੀਂ ਤਾਂ ਕਿਸਾਨਾਂ ਦੇ ਨਾਲ ਆ।
ਸ਼ਰਤਾਂ ਹੁਣ ਥੋੜ੍ਹੀਆਂ ਬਹੁਤੀਆਂ ਵੋਟਾਂ ਲੈ ਜਾਣੀਆਂ, ਹੁਣ ਲੈ ਜਾਣਗੀਆਂ ਥੋੜ੍ਹੀਆਂ ਥੋੜ੍ਹੀਆਂ।
ਕਿ ਨਾਲੇ ਕਹਿੰਦੇ ਕਿ ਬਠਿੰਡਾ ਤਾਂ ਗੜ੍ਹ ਆ ਉਹਨਾਂ ਦਾ, ਕਿ ਜਿੱਤ ਹੀ ਜਾਂਦੀ ਆ ਪੱਕਾ ਹਰ ਵਾਰ।
ਐਤਕੀ ਲੱਗੂ ਪਤਾ
ਐਤਕੀ ਲੱਗੂ ਪਤਾ। ਆਮ ਆਦਮੀ ਪਾਰਟੀ ਨੇ ਚੰਗੇ ਕੰਮ ਕੀਤੇ ਜਾਨੀ ਉਹਨੂੰ ਵੋਟ ਪਾਉਣਗੇ।
ਕੰਮ ਕਿਤੇ ਨਾ ਆਦਮੀ ਨੇ ਕਿਤੇ ਕਿਸੇ ਨੇ ਕਿਤੇ। ਸਾਡੇ ਪਿੰਡ ਦਾ ਉਹ ਜਗਰੂ, ਉਹ ਕਿਹੜਾ ਹੈਗਾ ਜਗਸੀਰ ਮਾਸਟਰ, ਸਾਡੇ ਪਿੰਡ ਦਾ ਆਇਆ ਨਹੀਂ, ਅਸੀਂ ਤਾਂ ਜਾਣਦੇ ਹੀ ਨਹੀਂ ਉਹ ਕੌਣ ਆ ਉਹ।
ਅੱਛਾ ਜੀ, ਉਹ ਤਾਂ ਕਹਿੰਦੇ ਇੱਥੇ ਸੱਥ 'ਚ ਤੁਸੀਂ ਬੈਠਦੇ ਹੋ, ਕਿਵੇਂ ਲੱਗਦਾ ਕਿਤੇ ਨਜ਼ਰ ਆਉਂਦੇ ਆ ਤੁਹਾਨੂੰ? ਉਹ ਤਾਂ ਕਹਿੰਦੇ ਸੱਥਾਂ 'ਚ ਜਾਂਦੇ ਸਾਡੇ ਮੰਤਰੀ।
ਸਾਡੇ ਪਿੰਡ ਦਾ ਕਦੇ ਆਏ ਹੀ ਨਹੀਂ, ਅਸੀਂ ਅੱਜ ਤਾਂ ਜਾਣਦੇ ਨਹੀਂ ਉਹਨੂੰ। ਸਾਡੇ ਪਿੰਡ ਨਹੀਂ ਆਇਆ ਕਦੇ ਉਹ, ਨਾ ਨਾ ਗ੍ਰਾਂਟ ਗ੍ਰਾਂਟ ਦਿੱਤੀ ਉਹਨੂੰ।
ਅੱਛਾ ਜੀ, ਇਹ ਨਾ ਹੋ ਇਹ ਨਾ ਹੋਵੇ ਤੁਸੀਂ ਦੁਪਹਿਰੇ ਸੌਂ ਜਾਂਦੇ ਹੋ, ਕਿਤੇ ਗੇੜਾ ਮਾਰ ਕੇ ਜਾਂਦੇ ਹੋ।
ਅਸੀਂ ਇੱਥੇ ਹੀ ਬੈਠੇ ਰਹਿੰਦੇ ਹਾਂ, ਸੌਂਦੇ ਹੀ ਨਹੀਂ, ਅਸੀਂ ਵਿਹਲੇ ਆ, ਪੱਕੀ ਗੱਲ ਹੈ।
ਅੱਛਾ ਜੀ, ਪੱਕੀ ਗੱਲ
ਸ਼ਾਮ ਸ਼ਾਮ ਦੇ ਸੱਤ ਵਜੇ ਤੱਕ ਇੱਥੇ ਹੀ ਹੁੰਦੇ ਆ।
ਇੱਥੇ ਹੁੰਦੇ।
ਹਾਂ, ਵਧੀਆ ਬੈੱਡ ਬਣਾਇਆ ਹੋਇਆ ਤਾਸ਼ ਖੇਡਣ ਨੂੰ, ਸ਼ਾਮ ਦੇ ਸੱਤ ਵਜੇ ਜਾਂਦੇ ਆ।
ਹੂੰ, ਸੱਤ ਵਜੇ
ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ।
ਮ- ਕਿਉਂ ਬਈ, ਪੱਕੀ ਗੱਲ ਹੈ ਇਹ?
ਪੱਕੀ ਗੱਲ ਆ, ਰਾਤ ਨੂੰ ਤਾਂ ਭਲਾ ਆਉਂਦਾ ਹੋਵੇ ਬਾਰਾਂ ਵਜੇ ਹੈ।
ਬਾਰਾਂ ਵਜੇ ਤੋਂ ਬਾਅਦ ਕੋਈ ਆ ਜੇ, ਬਾਰਾਂ ਵਜੇ ਤੋਂ ਬਾਅਦ ਸ਼ਾਇਦ ਆਉਂਦਾ ਹੋਵੇ, ਸੌਂ ਗਿਆ ਹੋਵੇ, ਅਸੀਂ
ਹਾਂ,
ਹਾਂ ਠੀਕ ਹੈ।
ਉਦੋਂ ਆ ਗਿਆ ਹੋਵੇ ਤਾਂ ਕੀ ਕਹਿਣਾ।
ਅਫਸਰ ਆਉਂਦੇ ਆ ਫਿਰ ਤੁਹਾਡੇ ਕੋਲੇ ਜੀ?
ਨਾ ਕੋਈ ਅਫਸਰ ਆਉਂਦਾ,
ਤੇ ਫਿਰ ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਕਿ ਸਾਡੀ ਸਰਕਾਰ ਹੀ ਐ ਵੀ ਆਮ ਲੋਕਾਂ ਦੀ ਸਰਕਾਰ ਆ, ਅਸੀਂ ਤਾਂ ਆਮ ਲੋਕਾਂ ਨੂੰ ਟਿਕਟਾਂ ਦਿੱਤੀਆਂ।
ਉਹ ਆਮ ਥੋੜ੍ਹੀ, ਉਹ ਤਾਂ ਖਾਸ ਹੋ ਗਏ, ਉਹ ਤਾਂ ਬਾਹਲੇ ਖਾਸ ਹੈ।
ਅੱਛਾ ਜੀ, ਤੈਨੂੰ ਦਵਾ ਦਈਏ ਜੀ ਆਮ ਆਦਮੀ ਪਾਰਟੀ ਤੋਂ ਟਿਕਟ, ਤੂੰ ਆਮ ਜਿਹਾ ਬੰਦਾ।
ਲੜਦਾ ਹੀ ਨਹੀਂ, ਮੈਂ ਹਾਰਨਾ ਹੈ, ਹਾਰੂੰਗਾ ਮੈਂ ਤਾਂ।
ਅੱਛਾ ਜੀ, ਠੀਕ ਹੈ।
ਨਾ ਵੀ ਅਸੀਂ ਨਹੀਂ ਖੜਦੇ ਨਾ, ਹਾਰ ਜਾਂਗੇ ਪੱਕਾ,
ਕੀ ਗੱਲ ਹੈ, ਪੱਕਾ ਜੀ? ਤੇ ਆਮ ਆਦਮੀ ਪਾਰਟੀ ਨੇ ਦੇਤੀ ਫਿਰ ਤਾਂ ਜਿੱਤ ਜਾਓਗੇ।
ਨਹੀਂ ਜਿੱਤਦੇ।
ਅੱਛਾ ਜੀ।
ਹਾਂ,
ਬਾਪੂ ਜੀ, ਲੱਖੇ ਸਿਧਾਣੇ ਦਾ ਕਿਵੇਂ ਦਾ ਲੱਗਦਾ ਤੁਹਾਨੂੰ? ਲੱਖਾ ਸਿਧਾਣਾ ਨੂੰ ਵੋਟ ਪੈ ਸਕਦੀ?
ਬੰਦਾ ਬਹੁਤ, ਗੱਲਾਂ ਵਧੀਆ ਉਹਦੀਆਂ, ਬੰਦਾ ਬਹੁਤ ਵਧੀਆ।
ਹਾਂ ਹਾਂ,
ਹੋ ਸਕਦਾ ਸਾਡੇ ਪਿੰਡੋਂ ਕੁਛ ਨਾ ਕੋਈ ਵੋਟਾਂ ਮਿਲ ਜਾਣਗੀਆਂ।
ਮਿਲ ਜਾਣਾ, ਠੀਕ ਹੈ।
ਮਿਲ ਜਾਣ।
ਅੱਛਾ ਜੀ, ਤੇ ਬਾਪੂ ਕਾਂਗਰਸ ਪਾਰਟੀ ਦੀ ਗੱਲ ਕਰੀਏ, ਕਿਵੇਂ ਦਾ ਰਾਜ ਰਿਹਾ ਉਹਨਾਂ ਦਾ?
ਹਾਂ, ਕਾਂਗਰਸ ਬਸ ਜਿਹੜਾ ਕੈਪਟਨ ਨੇ ਜੜ ਕੱਢਤੀ ਉਹਦੀ, ਨਹੀਂ ਤਾਂ ਬਣ ਜਾਂਦਾ।
ਅੱਛਾ ਜੀ,
ਨਹੀਂ ਕਾਂਗਰਸ ਤਾਂ ਹਾਰਦੀ ਨਹੀਂ ਸੀ ਜੇ ਕੈਪਟਨ ਨਾਲ ਜੜ ਕੱਢਦਾ ਉਹਦੀ।
ਅੱਛਾ ਜੀ, ਕੀ ਗੱਲ ਬਾਪੂ ਜੀ, ਕੈਪਟਨ ਤੋਂ ਕਿਉਂ ਲੋਕ ਅੱਕੇ?
ਹਾਂ, ਕ- ਕਿਉਂ ਕਰੋਨੇ 'ਚ ਸੁੱਤਾ ਰਿਹਾ ਵਿਚਾਰਾ, ਕਰੋਨਾ ਸੀ ਉਦੋਂ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂ, ਉਹਦਾ ਸੁੱਤਾ ਰਿਹਾ। ਹਾਂ,
ਤਾਂ ਬਾਪੂ ਜੀ, ਜੇਕਰ ਗੱਲ ਕਰੀਏ ਆਪਾਂ ਬਾਬਾ ਪ੍ਰਕਾਸ਼ ਸਿੰਘ ਬਾਦਲ ਜੋ ਸਿਆਸਤ ਦੇ ਬੋਹੜ ਮੰਨੇ ਜਾਂਦੇ ਸੀ, ਉਹਨਾਂ ਦਾ ਰਾਜ ਕਿਵੇਂ ਦਾ ਰਹਿੰਦਾ ਸੀ ਤੇ ਕਿਵੇਂ ਦੀਆਂ ਲੋਕਾਂ ਨੂੰ ਸੁੱਖ ਸਹੂਲਤਾਂ ਮਿਲੀਆਂ?
ਠੀਕ ਆ, ਉਹਨਾਂ ਨੇ ਕੰਮ ਤਾਂ ਕੀਤਾ ਸੀ, ਚੱਲ ਮੋਟਰਾਂ ਮਟਰਾਂ ਦਿੱਤੀਆਂ ਸੀ, ਆਟਾ ਦਾਲ ਦਿੱਤੇ ਸੀ, ਠੀਕ ਕੀਤਾ ਸੀ ਉਹਨਾਂ ਨੇ।
ਹੂੰ, ਠੀਕ ਹੈ। ਤੇ ਫਿਰ ਬਾਨਵੇਂ ਐਮਐਲਏ ਦੀ ਹਨੇਰੀ ਚਲਾਤੀ, ਲੋਕਾਂ ਨੇ ਦੇਖਿਆ ਹੀ ਨਹੀਂ, ਐਵੇਂ ਵੋਟਾਂ ਪਾ।
ਹੁਣ ਹੁਣ ਹਨੇਰੀ ਖੜ੍ਹ ਜੂਗੀ, ਹੁਣ ਖੜ੍ਹ ਜੂਗੀ ਹਨੇਰੀ, ਹੁਣ ਨਹੀਂ ਆਉਂਦੀ, ਹੁਣ ਨਹੀਂ ਆਉਂਦੀ।
ਅੱਛਾ ਜੀ, ਅੱਛਾ ਜੀ।
ਹਾਂ, ਇਹ ਤਾਂ ਲਾਸਟ ਸੀ ਐਮ ਐਲ ਏ ਉਹਨਾਂ ਦੇ।
ਸੀਐਮ ਭਗਵੰਤ ਮਾਨ ਕਹਿੰਦਾ ਕਿ ਮੇਰੀ ਸਰਕਾਰ ਇਮਾਨਦਾਰ ਹੈ, ਕਿਵੇਂ ਦਾ ਲੱਗਦਾ? ਲੋਕਾਂ ਦੇ ਸਰਕਾਰੀ ਦਫ਼ਤਰ ਜਾਂਦੇ ਹੋ, ਕੰਮ ਹੋ ਜਾਂਦੇ ਆ?
ਮੈਨੂੰ ਨਹੀਂ, ਪੈਸੇ ਤੋਂ ਬਿਨਾਂ ਕੋਈ ਨਹੀਂ ਕਰਦਾ।
ਬਿਜਲੀ ਦੇ ਬਿੱਲ ਕਿਵੇਂ ਆ ਰਹੇ ਆ?
ਬਿਜਲੀ ਦਾ ਬਿੱਲ ਜ਼ੀਰੋ ਆਉਂਦਾ,
ਕਿਵੇਂ ਮਾਨ ਸਰਕਾਰ ਨੂੰ ਇਸ 'ਚ ਕਿਵੇਂ ਦੇਖਦੇ ਹੋ?
ਇਹ 'ਚ ਠੀਕ ਹੈ।
ਠੀਕ ਹੈ।
ਹਾਂ,
ਅਕਾਲੀ ਦਲ ਨੇ ਮੋਟਰਾਂ ਦੇ ਬਿੱਲ ਮਾਫ ਕੀਤੇ ਸੀ, ਹਰੀ ਕ੍ਰਾਂਤੀ ਲੈ ਕੇ ਆਂਦੀ ਸੀ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਉਹ ਵੀ ਠੀਕ ਆ, ਇਹਨਾਂ ਦੇ ਵੀ ਮਾਫ ਕਰੇ ਵੇ ਆ।
ਮੋਟਰਾਂ ਦਾ ਪਾਣੀ, ਬਿਜਲੀ ਬਹੁਤ ਆਉਂਦੀ ਹੈ ਮੋਟਰਾਂ ਵਾਲੀ ਵੀ।
ਕਿਵੇਂ ਦਾ ਰਹੂਗੀ ਹਵਾ, ਕਿਵੇਂ ਵਗੂਗੀ ਇਸ ਵਾਰ ਲੱਗਦਾ?
ਆਪਣਾ ਹਵਾ ਨਹੀਂ ਵਗਦੀ, ਪਰ ਐਤਕੀ ਕੋਈ ਪਤਾ ਨਹੀਂ ਲੱਗਦਾ।
ਲੋਕ ਵੋਟਾਂ ਕਈ ਜਗ੍ਹਾ ਤੇ ਅਸੀਂ ਜਾਂਦੇ ਹਾਂ ਤੇ ਲੋਕ ਕਹਿੰਦੇ ਆ ਕਿ ਇਸ ਵਾਰ ਵੋਟ ਨਹੀਂ ਪਾਉਣ ਜਾਣੀ, ਨੋਟਾ ਨੱਪਾਂਗੇ ਜੀ, ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਸਵਾਲ ਕਰਾਂਗੇ। ਕਿਵੇਂ?
ਉਹ ਤਾਂ ਬੀਜੇਪੀ ਨੂੰ ਨਹੀਂ ਨਾ ਬਣਨ ਦਿੰਦੇ, ਹੋਰਾਂ ਨੂੰ ਨਹੀਂ ਕੁਛ ਕਹਿੰਦੇ।
ਅੱਛਾ, ਮੋਦੀ ਕਿਵੇਂ ਰਹੂਗਾ?
ਹਾਂ, ਮੋਦੀ ਨਹੀਂ, ਬੀਜੇਪੀ।
ਅੱਛਾ, ਹੰਸਰਾਜ ਹੰਸ ਨੂੰ ਦਿੱਤੀ ਫਰੀਦਕੋਟ ਤੋਂ ਟਿਕਟ,
ਉਹ ਵਿਚਾਰਾ ਕੀ ਕਰੂਗਾ, ਉਹ ਤਾਂ ਗਾਉਣ ਵਾਲਾ ਬੰਦਾ ਹੈ,
ਤੇ ਆਮ ਆਦਮੀ ਪਾਰਟੀ ਨੇ ਵੀ ਕਰਮਜੀਤ ਅਨਮੋਲ ਨੂੰ ਦਿੱਤੀ,
ਉਹ ਵੀ ਗਾਉਣ ਵਾਲਾ ਹੈ, ਉਧਰ ਮੁਹੰਮਦ ਸਦੀਕ ਨੂੰ ਦੇ ਦੇਣ ਫਿਰ। ਹਾਂ,
ਫਿਰ ਕਿਵੇਂ ਚੱਲੂਗਾ ਕੰਮ?
ਕੰਮ ਚੱਲੀ ਜਾਓ, ਲੜੀ ਜਾਣਗੇ, ਗਾਈ ਜਾਣਗੇ।
ਜੇ ਸਾਰੇ ਕਲਾਕਾਰਾਂ ਨੂੰ ਹੀ ਦੇ ਦੇਣ ਟਿਕਟ, ਸਾਰੇ ਕਲਾਕਾਰਾਂ ਨੂੰ ਹੀ ਦੇ ਦੇਣ ਟਿਕਟਾਂ, ਫਿਰ ਕਿਵੇਂ ਰਹੂਗਾ ਕੰਮ?
ਪਹਿਲਾਂ ਗਾਉਣ ਗਾਉਣ ਵਾਲੇ ਮੁਹੰਮਦ ਸਦੀਕ ਨੇ ਤਾਂ ਕੁਛ ਨਹੀਂ ਕਰਿਆ। ਫਿਰ ਖਾੜਾ ਸੌਖਾ ਲਾ ਦਿਆ ਕਰਨਗੇ, ਸਸਤਾ ਲਾ ਦਿਆ ਕਰਨਗੇ ਖਾੜਾ, ਹੋਰ ਕੋਈ ਨਹੀਂ। ਉਹਨਾਂ ਨੂੰ ਸਿਆਸਤ ਬਾਰੇ ਵਿਚਾਰਿਆਂ ਨੂੰ ਨਾ
ਲੋਕਾਂ ਦੇ ਕੰਮ ਹੋ ਜਾਇਆ ਕਰਨਗੇ।
ਨਹੀਂ ਹੁੰਦੇ।
ਨਹੀਂ ਹੁੰਦੇ।
ਅੱਛਾ ਅੱਛਾ ਜੀ।
ਮੁਹੰਮਦ ਸਦੀਕ ਨੇ ਕਿਹੜਾ ਕੋਈ ਕਰਿਆ?
ਨਹੀਂ, ਮੈਂਬਰੀ ਚ ਕੀ ਮਤਲਬ ਕ- ਕੀ ਕਹਿੰਦੇ ਸੀ ਤੁਸੀਂ, ਗਵਾਇਆ ਹੀ ਹੈ ਕੁਝ?
ਗਵਾਹੀ ਆ, ਹੋਰ ਕੀ ਬਣਿਆ।
ਕੀ ਗੱਲ ਬਈ, ਕੀ ਗੱਲ ਹੋ ਜਾਂਦੀ ਹੈ?
ਗੱਲ ਕਿਉਂ ਨਹੀਂ, ਕੰਮ ਕਾਰ ਛੱਡ ਕੇ ਆਪਦੇ ਲੋਕਾਂ ਨਾਲ ਜਾਣਾ ਪੈਂਦਾ, ਆਪਦੇ ਪੱਲੋਂ ਤੇਲ ਮਚਾਉਣਾ ਪੈਂਦਾ, ਆਪਦੇ ਪੱਲੋਂ ਸਭ ਕੁਛ।
ਹੂੰ
ਕਿਹੜਾ ਸਾਡੀ ਤਨਖਾਹ ਲਾਈ ਹੈਗੀ ਵੀ ਸਰਕਾਰ ਨੇ?
ਹਾਂ
ਠੀਕ ਹੈ ਨਾ ਗੱਲ?
ਜੀ।
ਸਾਨੂੰ ਕਿਹੜਾ ਕੋਈ ਦਿਹਾੜੀ ਮਿਲਦੀ ਹੈ, ਕੋਈ ਸਹੂਲਤ ਨਹੀਂ ਗੀ।
ਹੂੰ ਮੈਂਬਰਾਂ ਦੀ ਤਨਖਾਹ ਹੋਣੀ ਚਾਹੀਦੀ ਹੈ।
ਅਤੇ ਹੋਣੀ ਚਾਹੀਦੀ ਹੈ ਜੋ ਲੋਕਾਂ ਦੇ ਕੰਮ ਕਾਰ ਜਾਂਦੇ ਆ ਉਹ।
ਠੀਕ। ਹੂੰ ਕਈ ਲੋਕ ਤਾਂ ਕਹਿੰਦੇ ਮੈਂਬਰੀ 'ਚ ਗਾਲਾਂ ਹੀ ਮਿਲਦੀਆਂ ਜੀ ਕੱਲੀ।
ਅਤੇ ਗਾਲਾਂ ਹੀ ਮਿਲਦੀਆਂ, ਹੋਰ ਉੱਥੇ ਕੀ ਪੈਸੇ ਮਿਲਦੇ ਆ?
ਠੀਕ ਹੈ।
ਬਾਹਲੀਆਂ ਲੈ ਲਾ, ਥੋੜ੍ਹੀਆਂ ਲੈ ਲਾ,
ਪੰਜ ਸਾਲਾਂ ਦੇ ਵਿੱਚ ਕੁਝ ਚੰਗਾ ਕੰਮ ਹੋਇਆ? ਕਿਵੇਂ ਗਾਲਾਂ ਹੀ ਮਿਲੀਆਂ ਜੀ।
ਨਾ ਗਾਲਾਂ ਹੀ ਮਿਲੀਆਂ ਇਕੱਲੀਆਂ। ਹਾਂ,
ਕੀ ਗੱਲ ਬਈ, ਕਈ ਲੋਕ ਤਾਂ ਫਿਰ ਦਾਰੂ ਪਿਆਉਂਦੇ ਆ ਅ, ਤੇ ਆਪ ਘਰਾਂ 'ਚ ਜਾ ਜਾ ਕੇ ਪੈਰੀ ਹੱਥ ਤੱਕ ਲਾਉਂਦੇ ਆ ਵੀ ਸਾਨੂੰ ਮੈਂਬਰ ਹੀ ਬਣਾ ਦਿਓ।
ਐਵੇਂ ਪਾਗਲ ਆ ਉਹ।
ਅੱਛਾ ਜੀ, ਠੀਕ ਹੈ।
ਹਾਂ, ਪਾਗਲ ਹੈ। ਉਦੋਂ ਤਾਂ ਘਰੇ ਆਪਦਾ ਚੱਕ ਕੇ ਵੇਚ ਕੇ ਪਰਾਂ ਆਹੋ ਕਰ ਲਿਆ ਕਰਨ ਵਧੀਆ।
ਕਹਿੰਦੇ ਮੈਂਬਰ ਬਣ ਜਾਂਦਾ, ਥਾਣੇ ਦਲਵਾਰੀ ਚੱਲਣ ਲੱਗ ਜਾਂਦੀ, ਚੱਲਦੀ ਹੈ ਜੀ।
ਦਲਵਾਰੀ ਨਾਲ ਚੱਲਣ ਲੱਗ ਜਾਂਦੀ ਉਹਦੀ, ਮਾਤਾ ਨਾਲ ਕਿਤੇ ਜੱਜ ਲੱਗ ਜਾਂਦਾ ਉਹ, ਕੋਈ ਨਹੀਂ ਪੁੱਛਦਾ।
ਅੱਛਾ ਜੀ। ਐਮਐਲਏ ਸਤਿ ਸ੍ਰੀ ਅਕਾਲ ਬੁਲਾਉਂਦੇ ਆ?
ਐਮ ਐਲ ਏ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂਬਰ ਕੌਣ ਆ ਸਰਪੰਚ ਦਾ।
ਅੱਛਾ ਜੀ।
ਹਾਂ,
ਤੇ ਸਰਪੰਚ ਦੀ ਕਿਵੇਂ ਬੱਲੇ ਬੱਲੇ ਹੋ ਜਾਂਦੀ ਹੈ ਸਰਪੰਚ ਨੂੰ ਮੈਂਬਰ?
ਸਰਪੰਚ ਦੀ ਤਾਂ ਬੱਲੇ ਬੱਲੇ ਹੋ ਜਾਂਦੀ, ਹੋਰ ਕਰਾ ਦਿੰਦੇ ਨਾ ਲੋਕ ਆਸੇ ਪਾਸੇ ਵਾਲੇ।
ਕਿਵੇਂ ਬਾਈ?
ਉਹ ਜਿਹੜਾ ਕੋਈ ਮਾੜਾ ਮੋਟਾ ਕੋਈ ਹੁੰਦਾ ਐਮ ਐਲ ਏ ਦਾ ਚਮਚਾ, ਉਹ ਕਰਾ ਦਿੰਦਾ ਜਾਣ ਪਛਾਣ ਉਹਦੀ।
ਜਾਣ ਪਛਾਣ ਕਰਾ ਦਿੰਦਾ, ਯਾਨੀ ਕਿ ਜੇਕਰ ਸਰਪੰਚ ਬਣਦਾ ਤਾਂ ਉਹਦੀ ਮਾੜੀ ਮੋਟੀ ਚੱਲਦੀ ਹੈ।
ਹਾਂ, ਚੱਲ ਉਹਦੀ ਸਰਪੰਚ ਸਰਪੰਚ ਦੀ ਨਹੀਂ ਚੱਲਦੀ ਹੁੰਦੀ, ਉਹ ਤਾਂ ਪਾਸੇ ਵਾਲੇ ਦੀ ਚੱਲਦੀ ਹੁੰਦੀ ਹੈ।
ਹੂੰ ਠੀਕ ਹੈ,
ਸਰਪੰਚ ਸਰਪੰਚ ਨੂੰ ਕੌਣ ਪੁੱਛਦਾ ਗਾ?
ਠੀਕ ਹੈ।
ਪਾਸੇ ਵਾਲੇ ਦੀ ਚੱਲਦੀ ਹੁੰਦੀ ਹੈ, ਸਰਪੰਚ ਤਾਂ ਉਹਦੇ ਸਹਾਰੇ 'ਤੇ ਨੱਚਣ ਵਾਲਾ ਹੁੰਦਾ।
ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਕਿਵੇਂ ਦੇਖਦੇ ਹੋ ਤੁਸੀਂ, ਕਿਵੇਂ ਫਸਵਾਂ ਮੈਚ ਹੋ ਸਕਦਾ ਇੱਥੇ?
ਕਿਹਦਾ?
ਹਰਸਿਮਰਤ ਕੌਰ ਬਾਦਲ, ਗੁਰਮੀਤ ਖੁੱਡੀਆਂ, ਲੱਖਾ ਸਿਧਾਣਾ, ਰਾਜਾ ਵੜਿੰਗ ਦੇ ਘਰ ਵਾਲੀ ਅਮਰਤਾ ਵੜਿੰਗ ਜਾਂ ਰਾਜਾ ਵੜਿੰਗ ਖੜੇ ਹੋ ਸਕਦੇ ਹੈ।
ਹਾਂ, ਹੂੰ ਹੂੰ ਰਾਜਾ ਵੜਿੰਗ ਹੀ ਹੋ ਸਕਦਾ, ਰਾਜਾ ਵੜਿੰਗ ਜਿੱਤ ਵੀ ਸਕਦਾ, ਲੋਕਾਂ ਦੇ ਕੰਮ ਵੀ ਸੰਵਾਰਦਾ, ਕੰਮ ਵੀ ਚੰਗੇ ਕਰਦਾ ਉਹ।
ਕੰਮ ਚੰਗੇ ਕਰਦਾ।
ਹਾਂ,
ਕਿਵੇਂ ਪ੍ਰਧਾਨ ਬਣਾਇਆ ਹੋਇਆ ਕਾਂਗਰਸ ਪਾਰਟੀ ਨੇ ਉਹਨਾਂ ਨੂੰ?
ਵਧੀਆ ਹੈ, ਉਹਨੂੰ ਬਣਾਇਆ ਤਾਂ ਚੰਗੀ ਗੱਲ ਹੈ।
ਹਰਸਿਮਰਤ ਕੌਰ ਬਾਦਲ ਨੂੰ ਵੋਟ ਪੈ ਸਕਦੀ ਹੈ ਇੱਥੋਂ?
ਹਾਂ, ਪੈ ਸਕਦੀ ਹੈ।
ਠੀਕ ਹੈ, ਤੇ ਲੱਖਾ ਸਿਧਾਣਾ ਦੀ ਕਿਵੇਂ ਹਵਾ ਰਹੀ?
ਉਹਦੀ ਠੀਕ ਰਹੂਗੀ, ਸਾਰਿਆਂ ਨਾਲੋਂ ਵਧੀਆ ਰਹੂਗੀ।
ਠੀਕ ਹੈ, ਯਾਨੀ ਕਿ ਫਸਵਾ ਮੈਚ ਹੋ ਸਕਦਾ, ਬਰਾਬਰ ਦੀ ਵੋਟ ਮਿਲ ਸਕਦੀ ਹੈ
ਹਾਂ, ਪੂਰਾ ਬਰੋਬਰ ਦੀ, ਵੱਧ ਮਿਲ ਸਕਦੇ ਲੱਖਾ ਸਿਧਾਣਾ ਨੂੰ।
ਲੱਖੇ ਸਿਧਾਣੇ ਨੂੰ।
ਹੂੰ।
ਕਿਵੇਂ ਕਹਿੰਦੇ ਕਿ ਨੌਜਵਾਨੀ ਵੱਧ ਚੜ ਕੇ ਉਹਨਾਂ ਦੇ ਨਾਲ ਆ।
ਹਾਂ, ਬਹੁਤ ਮੰਡੀਰ ਪੂਰੀ ਆ ਉਹਦੇ ਨਾਲ ਵਾਧੂ।
ਅੱਛਾ, ਚੰਗੇ ਕੰਮ ਵੀ ਕਰਦਾ, ਮੁੱਦਿਆਂ ਤੇ ਬੋਲਦਾ।
ਅਤੇ ਬੋਲਦਾ, ਹੱਕਾਂ ਲੋਕਾਂ ਦੇ ਹੱਕਾਂ ਲਈ ਲੜਦਾ ਉਹ ਪੂਰਾ।
ਠੀਕ ਹੈ। ਬਾਈ ਜੀ, ਕਿਹਾ ਜਾ ਰਿਹਾ ਕਿ ਇੱਥੇ ਫਸਮਾ ਮੈਚ ਹੋ ਸਕਦਾ। ਜਿੰਨੇ ਵੀਰ ਬੈਠੇ ਨੇ, ਗੱਲਬਾਤ ਹੋਈ ਸਾਡੀ, ਤੁਹਾਡੇ ਵੱਲੋਂ ਵੀ ਕਿਹਾ ਗਿਆ ਸੀ ਕਿ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਮਾਨ ਸਰਕਾਰ ਨੇ ਚੰਗਾ ਕੰਮ ਕੀਤਾ, ਤੇ ਨਸ਼ੇ ਤੇ ਕਿਵੇਂ ਰੋਕਥਾਮ ਹੋਈ ਹੈ?
ਨਸ਼ੇ ਤੇ ਨਹੀਂ ਹੋਈ, ਵਾਧੂ ਮਿਲਦਾ।
ਅੱਛਾ ਜੀ।
ਹਾਂ, ਨਸ਼ਾ ਨਹੀਂ ਮੁੱਕਿਆ।
ਫਲੈਕਸ ਬੋਰਡ ਤਾਂ ਲੱਗੇ ਪਏ ਆ ਵੀ।
ਨਹੀਂ, ਨਸ਼ਾ ਹੁਣ ਤਾਂ ਵੱਧ ਗਿਆ ਵਾਲਾ,
ਅੱਛਾ ਜੀ।
ਵੱਧ ਗਿਆ, ਘਟਿਆ ਨਹੀਂ ਜੀ ਕੋਈ।
ਬਾਹਲਾ ਵੱਧ ਗਿਆ। ਠੱਗੀਆਂ ਚੋਰੀਆਂ ਬਾਹਲੀਆਂ ਵੱਧ ਗਈਆਂ।
ਕਿਵੇਂ ਬੰਦ ਹੋ ਸਕਦਾ ਬਈ? ਸਰਕਾਰਾਂ ਤੋਂ ਵੀ ਬੰਦ ਨਹੀਂ ਹੋ ਰਿਹਾ ਨਸ਼ਾ।
ਇਹ ਜਦੋਂ ਕਰੋਨਾ ਵੇਲੇ ਲੋਕਾਂ ਨੂੰ ਬੰਦ ਕਰ ਸਕਦੇ ਆ ਤੇ ਨਸ਼ਾ ਨਹੀਂ ਬੰਦ ਕਰ ਸਕਦੇ?
ਹੂੰ।
ਇਹਨਾਂ ਤੋਂ ਚਾਈਨਾ ਡੋਰ ਤਾਂ ਬੰਦ ਨਹੀਂ ਹੁੰਦੀ ਤੇ ਨਾ ਇਹਨਾਂ ਤੋਂ ਆਹ ਲਿਫਾਫੇ ਬੰਦ ਹੁੰਦੇ ਆ।
ਅੱਛਾ ਜੀ।
ਨਸ਼ਾ ਕਿੱਥੋਂ ਬੰਦ ਕਰ ਦੇਣਗੇ?
ਠੀਕ ਹੈ।
ਪੋਸਤ ਬੰਦ ਕਰ ਦੇਣਗੇ ਪਰ ਹਾਂ, ਚਿੱਟਾ ਨਹੀਂ ਬੰਦ ਹੁੰਦਾ ਨਾ,
ਅੱਛਾ, ਚਿੱਟਾ ਨਹੀਂ ਬੰਦ ਹੁੰਦਾ, ਫਿਰ ਹੁਣ ਕਿਵੇਂ ਬੰਦ ਹੋਊਗਾ ਬਈ?
ਇਹ ਤਾਂ ਬਹੁਤ ਮੁਸ਼ਕਲ ਨਾਲ ਬੰਦ ਹੋਊਗਾ।
ਲੋਕਾਂ ਦੇ ਧੀਆਂ ਪੁੱਤ ਆਏ ਦਿਨ ਆ ਜਿਹੜੇ ਮੌਤ ਦਾ ਸ਼ਿਕਾਰ ਹੋ ਰਹੇ ਆ, ਆਏ ਦਿਨ ਨੌਜਵਾਨ ਦੀ ਕਿਸੇ ਨਾ ਕਿਸੇ ਦੀ ਮੌਤ ਹੋ ਜਾਂਦੀ ਹੈ, ਪਰ ਸਰਕਾਰਾਂ ਜਦੋਂ ਨੇ ਆਉਣਾ ਹੁੰਦਾ ਸੱਤਾ ਦੇ ਵਿੱਚ, ਉਦੋਂ ਵਾਅਦੇ ਕਰਦੀਆਂ ਨੇ, ਕਹਿੰਦੀਆਂ ਨੇ। ਕੀ ਗੱਲ, ਹੁਣ ਪੁੱਛੋਗੇ ਉਹਨਾਂ ਨੂੰ ਫਿਰ?
ਹਾਂ, ਪੁੱਛਾਂਗੇ।
ਅੱਛਾ ਜੀ।
ਉਹ ਤਾਂ ਫਿਰ ਐਂ ਨਾ ਵੋਟਾਂ ਲੈਣੀਆਂ ਹੁੰਦੀਆਂ। ਚਿੱਟਾ ਬੰਦ ਕਿਉਂ ਨਹੀਂ ਹੁੰਦਾ?
ਹੂੰ।
ਪੁਲਿਸ ਬਹੁਤ ਕੁਝ ਕਰ ਸਕਦੀ ਹੈ।
ਅੱਛਾ ਜੀ।
ਹਾਂ, ਬਹੁਤ ਕੁਝ ਕਰਦੇ ਕਰਦੇ ਨਹੀਂ।
ਅੱਛਾ ਜੀ। ਬਾਈ, ਕਿਵੇਂ, ਕੀ ਗੱਲ ਆ, ਕਾਹਤੋਂ ਨਹੀਂ ਬੰਦ ਕਰਦੇ?
ਇਹ ਵਿੱਚ ਸਾਰੇ ਰਲੇ ਹੋਏ ਜੀ, ਤਾਂ ਨਹੀਂ ਬੰਦ ਹੁੰਦਾ ਚਿੱਟਾ।
ਅੱਛਾ।
ਹਾਂ, ਮੁਲਾਜ਼ਮਾਂ ਗਏ, ਉਹਨਾਂ ਨੂੰ ਪੈਸੇ ਦੇਈ ਜਾਂਦੇ, ਆਈ ਜਾਂਦਾ। ਕਿਤੋਂ ਚਾਈਨਾ ਡੋਰ ਨਹੀਂ ਬੰਦ ਹੋ ਰਹੀ, ਠੀਕ ਨਹੀਂ, ਤੇ ਚਿੱਟਾ ਕਿੱਥੋਂ ਬੰਦ ਕਰ ਦੇਣਗੇ?
ਮੁਲਾਜ਼ਮ ਤਾਂ ਬਈ ਆਮ ਆਦਮੀ ਪਾਰਟੀ ਕਹਿੰਦੀ ਕਿ ਇਮਾਨਦਾਰੀ ਬਹੁਤ ਹੈ ਸਰਕਾਰ ਸਾਡੀ ਤੇ ਅਫਸਰਸ਼ਾਹੀ।
ਤੇ ਹਜੇ ਤੱਕ ਨਹੀਂ। ਹਾਂ, ਤੇ ਭਗਵੰਤ ਮਾਨ ਨੂੰ ਇੰਨੇ ਏਕੜ ਹੋ ਗਿਆ ਬਣੇ ਨੂੰ, ਠੀਕ ਨਹੀਂ, ਉਹਨਾਂ ਤੋਂ ਚਿੱਟਾ ਨਹੀਂ ਬੰਦ ਹੋਇਆ ਤੇ ਮੇਰਾ, ਠੀਕ ਨਹੀਂ, ਆਧਾਰ ਕਾਰਡ ਬੰਦ ਕਰ ਦੇਣਾ ਉਹ ਸੱਚ ਰਾਸ਼ਨ ਕਾਰਡ, ਆਟਾ ਕਣਕ ਨਹੀਂ ਮਿਲਦੀ ਕਿਤੋਂ ਦੇ, ਉਹ ਜਿੱਤੇ ਹੈਗੇ ਮੈਨੂੰ।
ਅੱਛਾ ਜੀ।
ਹਾਂ, ਮੈਂ ਗਰੀਬ ਬੰਦਾ, ਮੇਰੀ ਆਹ ਲੱਤ ਟੁੱਟੀ ਹੋਈ ਹੈਗੀ।
ਅੱਛਾ ਜੀ।
ਹਾਂ, ਪਰ ਉਹਨੇ ਮੇਰੀ ਕਣਕ ਬੰਦ ਕਰਤੀ, ਪਰ ਉਹਨਾਂ ਤੋਂ ਚਿੱਟਾ ਨਹੀਂ ਬੰਦ ਹੋਇਆ।
ਅੱਛਾ ਆ। ਹਾਂ, ਉਹ ਤਾਂ ਕਹਿੰਦੇ ਅਸੀਂ ਰਾਸ਼ਨ ਕਾਰਡ ਤਾਂ ਉਹਨਾਂ ਦੀ ਕਣਕ ਬੰਦ ਕੀਤੀ ਆ, ਉਹਨਾਂ ਦੇ ਰਾਸ਼ਨ ਕਾਰਡ ਕੱਟੇ ਆ ਜਿਹੜੇ ਧਨਾਢ ਲੋਕ ਆ, ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ।
ਮੇਰੇ ਕੋਲ ਦੌੜਾ ਵੀ ਨਹੀਂ।
ਅੱਛਾ ਬਈ, ਇਹ ਨਾ ਹੋਵੇ ਕਿਤੇ ਤੂੰ ਕਾਗਜ਼ਾਂ ਦੇ ਵਿੱਚ ਤੇਰੇ ਕੋਲ ਜ਼ਮੀਨ ਹੋਵੇ ਤੇ ਲੋਕਾਂ ਨੂੰ ਦੱਸਦਾ ਨਾ ਹੋਵੇ।
ਹਾਂ, ਦਿਖਾ ਦਿਓ ਕਿਹੜੀ ਮੇਰੇ ਕੋਲੇ, ਮੇਰੇ ਨਾਂ ਦਾ ਕਰਵਾਓ, ਮੈਂ ਤਾਂ ਉਹ ਵੀ ਨਹੀਂ ਮੰਗਦਾ, ਮੈਨੂੰ ਕੋਈ ਦੇਵੇ ਤਾਂ ਸੀ ਦੋ ਕਿੱਲੇ।
ਇਹ ਗੱਲ ਮਾਨ ਸਰਕਾਰ ਨੇ ਇਸੇ ਕਰਕੇ ਕਾਗ- ਜਿਹੜਾ ਰਾਸ਼ਨ ਕਾਰਡ ਕੱਟਿਆ ਤੁਹਾਡਾ। ਕਿਉਂ ਬਾਪੂ, ਇਹਦੇ ਕੋਲ ਜ਼ਮੀਨ ਤਾਂ ਹੈ ਨਹੀਂ, ਬਾਈ ਕੋਲ ਰਾਸ਼ਨ
ਹਾਂ,
ਨਹੀਂ ਨਹੀਂ ਨਹੀਂ
ਕਾਰਡ ਕੱਟਤਾ।
ਇਹਦੇ ਕੋਲੇ ਕਿਹੜੇ ਮਰੱਬੇ ਆਏ?
ਨਹੀਂ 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 ਇਹਨਾਂ ਕੋਲ ਕਿੱਥੇ ਜ਼ਮੀਨ ਹੈ, ਵਿਚਾਰੇ ਦਿਹਾੜੀ ਜਾਂਦਾ।
ਆ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਦੇਖੋ, ਮੇਰਾ ਐਕਸੀਡੈਂਟ ਹੋਇਆ, ਦਿਖਾਉਣੇ ਆ ਅਸੀਂ, ਦੇਖੋ ਆ ਸਾਰੀ ਕੱਟੀ ਹੋਈ ਲੈ।
ਨਹੀਂ, ਜ਼ਮੀਨ ਹੈ ਨਹੀਂ ਇਹਦੇ ਕੋਲ।
ਆ ਦੇਖ ਲਓ ਤਸਵੀਰਾਂ ਦੇ ਵਿੱਚ ਮਾਨ ਸਰਕਾਰ ਜਿਹੜੀ ਫਲੈਕਸ ਬੋਰਡ ਲਾ ਰਹੀ ਹੈ, ਉਹਦੀਆਂ ਤਸਵੀਰਾਂ ਤੁਹਾਡੇ ਨਜ਼ਰ ਕਰ ਰਹੇ ਹਾਂ। ਸੱਥ ਦੇ ਵਿੱਚ ਪਹੁੰਚੇ ਸੀ ਲੋਕਾਂ ਨੂੰ ਦਿਖਾਉਣ ਦੇ ਲਈ ਕਿ ਲੋਕਾਂ ਦੀਆਂ ਮੁਸ਼ਕਲਾਂ ਕੀ ਹੈ, ਪਰ ਸਰਕਾਰ ਜਿਹੜੀ ਦਾਅਵੇ ਠੋਕਦੀ ਹੈ ਤੇ ਹੁਣ ਮੈਨੀਫੈਸਟੋ ਬਣਾ ਰਹੀ ਹੈ, ਜਿਹੜੇ ਇੰਡੀਆ ਗੱਠਜੋੜ ਕਰ ਰਹੀ ਹੈ, ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ, ਉਸ ਦੇ ਲਈ ਲੋਕਾਂ ਦੇ ਵਿੱਚ ਆਇਆ ਜਾਣਾ ਵੋਟਾਂ ਮੰਗਣ ਦੇ ਲਈ। ਪਰ ਲੋਕ ਆ ਜਿਹੜੇ ਕੀ ਕਹਿਣਗੇ ਬਾਈ ਜੀ, ਹੁਣ ਕੀ ਕਹੋਗੇ ਫਿਰ ਉਹਨਾਂ ਨੂੰ ਜਦੋਂ ਤੁਹਾਡੇ ਕੋਲੇ ਆਉਣਗੇ ਵੋਟਾਂ ਲਈ?
ਉਹ ਕਹਿੰਦੇ ਘਰਾਂ ਘਰਾਂ 'ਚ ਅਸੀਂ ਆਟਾ ਵੰਡਾਂਗੇ ਆਮ ਪਾਰਟੀ। ਉਹਨਾਂ ਆਖੂੰਗਾ ਮੇਰਾ ਤਾਂ ਕਿਤੇ ਤੁਸੀਂ ਬਣੇ ਉਹਦੇ ਤੇ ਕਾਰਡ ਕੱਟਿਆ ਗਿਆ, ਮੇਰਾ ਤਾਂ ਕਿਤੇ ਕਣਕ ਨਹੀਂ ਹੈ ਘਰੇ।
ਅੱਛਾ ਜੀ।
ਮੇਰੇ ਦੋ ਜਵਾਕ ਹੈਗੇ, ਦਿਹਾੜੀ ਊਂ ਨਹੀਂ ਮੈਥੋਂ ਜਾਈਦਾ, ਲੱਤ ਟੁੱਟੀ ਹੈਗੀ।
ਹਾਂ, ਲੱਤ ਟੁੱਟੀ ਆ।
ਹਾਂ, ਮੇਰੇ ਕਣਕ ਵੀ ਬੰਦ ਕਰਤੀ, ਮੈਂ ਕਿੱਥੇ ਇਹਨਾਂ ਨੂੰ ਵੋਟਾਂ ਪਾ ਕੇ ਕਰ ਲੂੰਗਾ।
ਹੂੰ। ਤੇ ਅਕਾਲੀ ਦਲ ਨੇ ਚਲਾਏ ਸੀ ਇਹ ਰਾਸ਼ਨ ਕਾਰਡ ਫਿਰ?
ਹਾਂ, ਪਹਿਲਾਂ ਚੱਲਦਾ ਸੀਗਾ ਮੇਰਾ ਅਕਾਲੀਆਂ ਵੇਲੇ, ਪਰ ਕਦੋਂ ਦੀ ਆਮ ਪਾਰਟੀ ਆਈ ਉਦੋਂ ਦਾ ਮੇਰਾ ਰਾਸ਼ਨ ਕਾਰਡ ਕੱਟਿਆ ਹੋਇਆ।
ਹਾਂ ਹਾਂ। ਤੇ ਕਾਂਗਰਸ ਵੇਲੇ ਮਿਲ ਜਾਂਦਾ ਸੀ ਰਾਸ਼ਨ ਜਿਹੜਾ ਤੁਹਾਨੂੰ, ਜਿਹੜਾ ਰਾਸ਼ਨ ਕਾਰਡ ਬਣਿਆ ਹੋਇਆ ਸੀ?
ਉਦੋਂ ਵੀ ਪਹਿਲਾਂ ਦੋ ਸਾਲ ਕੱਟਦੇ ਸੀ ਉਹਨਾਂ ਨੇ ਵੀ।
ਅੱਛਾ ਜੀ।
ਹਾਂ,
ਕੀ ਗੱਲ ਬਈ ਜੀ, ਸਰਕਾਰਾਂ ਐਂ ਕਿਉਂ ਕਰਦੀਆਂ? ਜਦੋਂ ਸੱਤਾ ਦੇ ਵਿੱਚ ਆਉਣਾ ਹੁੰਦਾ ਉਦੋਂ ਤਾਂ ਇਹ ਲਾਲਚ ਦਿੰਦੀਆਂ, ਜਦੋਂ ਬਣ ਜਾਂਦੀਆਂ ਉਦੋਂ ਫਿਰ ਕਹਿ ਦਿੰਦੀਆਂ ਕਿ ਇਹਦਾ ਕੱਟ ਦਿਓ, ਇਹਦਾ ਕੱਟ ਦਿਓ। ਇਹ ਕੀ ਕਰ
ਉਹ ਫਿਰ ਕੁਰਸੀ ਦਾ ਲਾਲਚ ਹੋ ਜਾਂਦਾ ਨਾ, ਕੁਰਸੀ ਦਾ ਲਾਲਚ ਹੋ ਜਾਂਦਾ, ਫਿਰ ਭੁੱਲ ਜਾਂਦੇ ਆ ਗਰੀਬਾਂ ਨੂੰ।
ਹੂੰ
ਪਿੰਡਾਂ ਵਾਲਿਆਂ ਨੂੰ ਤਾਂ ਜਮਾਂ ਹੀ ਨਹੀਂ ਪੁੱਛਦੇ।
ਤੁਸੀਂ ਵੀ ਭੁੱਲ ਜਾਂਦੇ ਆ ਬਾਈ ਜੀ, ਫਿਰ ਬੰਦਾ ਨਵਾਂ ਬਦਲ ਲੈਂਦੇ ਆ ਤੁਸੀਂ।
ਬਦਲ ਲਾਂਗੇ ਐਤਕੀ ਹੋਰ, ਐਤਕੀ ਹੋਰ ਬਦਲ ਲਿਆਂਗੇ
ਅੱਛਾ ਜੀ।
ਅਸੀਂ ਤਾਂ ਫਿਰ ਬਦਲਣੀ, ਜਿਹੜਾ ਸਾਨੂੰ ਮਾੜਾ ਮੋਟਾ ਸਹਾਰਾ ਦਿੰਦਾ ਅਸੀਂ ਤਾਂ ਉਹਨੂੰ ਵੋਟ ਪਾਵਾਂਗੇ,
ਐਤਕੀ ਇਹਨਾਂ ਨੂੰ ਪਾਉਂਦੇ।
ਹਾਂ।
ਨਹੀਂ ਅਸੀਂ ਦੂਜੇ ਨੂੰ ਅਸੀਂ ਪਾਉਂਦੇ ਹੀ ਨਹੀਂ।
ਅੱਛਾ ਜੀ।
ਹਾਂ, ਜਾਂ ਲੱਖੇ ਦੇ ਨੂੰ ਵੋਟ ਜਾਊਗੀ ਸਾਡੀ ਤਾਂ।
ਅੱਛਾ ਜੀ, ਲੱਖੇ ਸਿਧਾਣੇ ਨੂੰ।
ਹਾਂ ਹਾਂ ਜੀ।
ਪਰ ਕਾਂਗਰਸ ਵਾਲਿਆਂ ਨੇ ਹੁਣ ਐਲਾਨ ਕਰਤਾ, ਕਹਿੰਦੇ ਪਹਿਲਾਂ ਹਜ਼ਾਰ ਰੁਪਈਆ ਕਿਹਾ ਸੀ ਆਮ ਆਦਮੀ ਪਾਰਟੀ ਨੇ ਜਦੋਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਸੀ, ਪਰ ਹੁਣ ਕਾਂਗਰਸ ਨੇ, ਰਾਹੁਲ ਗਾਂਧੀ ਨੇ ਮੈਨੀਫੈਸਟੋ ਬਣਾ ਲਿਆ, ਇਹਨਾਂ ਨੇ ਤੁਹਾਨੂੰ ਦੇਣਾ ਇੱਕ ਲੱਖ ਰੁਪਇਆ।
ਹਾਂ, ਕੁਛ ਇੱਕ ਲੱਖ ਨਹੀਂ ਦਿੰਦੇ। ਐਂ ਤਾਂ ਭਗਵੰਤ ਮਾਨ ਨੇ ਕਿਹਾ ਸੀ ਰਸੋਈ ਖਰਚ ਆਇਆ ਕਰੂਗਾ, ਠੀਕ ਹੈ ਨੀ, ਕਿ ਅਠਾਰਾਂ ਸਾਲਾਂ ਤੋਂ ਬਾਅਦ ਕਿਹਦੀ ਉਮਰ ਜ਼ਿਆਦਾ ਉਹਨੂੰ ਮਿਲਿਆ ਕਰੂ। ਉਹ ਅਠਾਰਾਂ ਸਾਲ ਤਾਂ ਕਹਿੰਦਾ ਕਿ ਉਹਦੀ ਵੋਟ ਬਣੀ ਹੈਗੀ, ਪਰ ਕਿਸੇ ਨੂੰ ਨਹੀਂ ਆਇਆ। ਸਾਡੇ ਕਿਸੇ ਦੇ ਦਿਖਾ ਦੇ ਗਰੀਬ ਨੂੰ ਰਸੋਈ ਖਰਚਾ ਆਇਆ ਦੋ ਹਜ਼ਾਰ ਰੁਪਈਆ। ਹਾਂ, ਇਹ ਪਰ ਆ ਕੇ ਕਦੋਂ ਵੋਟਾਂ ਦਾ ਲਾਲਚ ਸੀ, ਉਹ ਤਾਂ ਬਹੁਤ ਕੁਛ ਕਹਿੰਦੇ ਸੀ ਆ ਕੇ ਕਿ ਅਸੀਂ ਦੇਵਾਂਗੇ, ਆਹ ਦੇਵਾਂਗੇ, ਪਰ ਕੁਛ ਨਹੀਂ ਆਇਆ ਸਾਡੇ ਗਰੀਬ ਬੰਦੇ ਕੋਲ।
ਹੁਣ ਇਹ ਲੱਖ ਰੁਪਇਆ ਦੇ ਦਿਆ ਕਰਨਗੇ ਤੁਹਾਨੂੰ।
ਲੱਖ ਤੇ ਪਹਿਲੇ ਦੇ ਦੇਣ ਨਾ ਮੈਨੂੰ ਵੋਟਾਂ ਤੋਂ।
ਹਾਂ।
ਹਾਂ, ਅਸੀਂ ਸਾਰੇ ਹੀ ਪਾ ਦਾਂਗੇ। ਆਟਾ ਦਾਲ ਤਾਂ ਮੇਰੇ ਦਿੰਦੇ ਨਹੀਂ ਤੇ ਲੱਖ ਰੁਪਈਆ ਦੇਣਗੇ ਮੈਨੂੰ।
ਅੱਛਾ ਜੀ। ਨਹੀਂ, ਹਰੇਕ ਨੂੰ ਹੀ ਦੇ ਦਿਆ ਕਰਨਾ ਉਹ ਤਾਂ ਕਹਿੰਦੇ।
ਹਾਂ, ਮੈਂ ਜਾਣਦਾ ਗਾ ਕਦੋਂ ਆ ਦਾਲ ਆਟਾ ਪਾਣੀ ਬੰਦ ਕੀਤਾ, ਕਿਸੇ ਨੂੰ ਨਹੀਂ ਕੁਛ ਦਿੰਦੇ। ਇਹ ਬਹੁਤ ਕੁਛ ਆਹ ਤਾਂ ਰਸੋਈ ਖਰਚਾ ਵੀ ਕਿਹਾ ਸੀ ਉਹਨਾਂ ਨੇ।
ਹੂੰ ਮਿਲਦਾ ਉਹ ਤਾਂ ਕਹਿੰਦੇ, ਹੁਣ ਉਹਨਾਂ ਨੇ ਤਾਂ ਜਾ ਕੇ ਗੁਜਰਾਤ 'ਚ ਪ੍ਰਚਾਰ ਕਰਤਾ ਸੀ।
ਅੱਛਾ, ਸਾਡੇ ਤਾਂ ਕਿਸੇ ਆਇਆ ਨਹੀਂ ਇੱਥੇ ਇੰਨੇ ਘਰਾਂ 'ਚ।
ਖਾਤਾ ਚੈੱਕ ਕਰਾਇਆ ਬਈ?
ਹਾਂ।
ਮਿਲ ਜਾਂਦਾ ਹਜ਼ਾਰ?
ਨਹੀਂ, ਕੱਟਿਆ ਤਾਂ ਭਾਵੇਂ ਜਾਵੇ, ਦੇਣਗੇ ਕਿੱਥੋਂ ਸਾਨੂੰ?
ਬਈ ਜੀ ਮੋਦੀ ਵਾਲਾ ਦੋ ਹਜ਼ਾਰ ਰੁਪਈਆ ਆਉਂਦਾ, ਕਹਿੰਦੇ ਵੋਟਾਂ ਪਾਉਣੀਆਂ ਨਹੀਂ, ਦੋ ਹਜ਼ਾਰ ਰੁਪਇਆ ਲੈ ਲੈਂਦੇ ਕਿਸਾਨ।
ਨਹੀਂ ਆਉਂਦਾ।
ਤੇ ਦੋ ਹਜ਼ਾਰ ਤਾਂ ਦਿੰਦਾ ਉਹ, ਤੇ ਦੋ ਹਜ਼ਾਰ ਦਾ ਵੋਟ ਕੌਣ ਪਾ ਦੂ ਉਹਨੂੰ?
ਹਾਂ। ਅੱਛਾ ਜੀ।
ਦੋ ਹਜ਼ਾਰ ਤਾਂ ਦਿੰਦਾ, ਕੱਟ ਲੂਗਾ, ਕੱਟ ਲੈ, ਫਿਰ ਕੀ ਹੋ ਜਾਊਗਾ?
ਉਹ ਕਹਿੰਦਾ ਕੱਟੂਗਾ ਜੇ ਦਿਨ ਵੋਟ ਨਾ ਪਾਈ ਤਾਂ। ਬਾਈ ਜੀ ਕਿਵੇਂ ਹੋ?
ਠੀਕ ਹੈ।
ਸੱਥ 'ਚ ਖੜੇ ਹੋ ਫਿਰ ਹੈਂ?
ਹਾਂਜੀ।
ਤਾਸ਼ ਖੇਡਣ ਆਏ ਸੀ?
ਹਾਂਜੀ, ਉਹ ਵਿਹਲੇ ਹੁੰਦੇ ਆ, ਟਾਈਮ ਪਾਸ ਕਰ ਲਈਦਾ ਦਸ ਮਿੰਟ, ਉਹ ਤਾਂ ਗੋਡਿਆਂ ਦਾ ਮਰੀਜ਼ ਆ ਮੈਂ।
ਅੱਛਾ।
ਹਾਂ।
ਕਿਵੇਂ ਲੱਗਦਾ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਹੈ, ਹਰਸਿਮਰਤ ਕੌਰ ਬਾਦਲ, ਲੱਖਾ ਸਿਧਾਣਾ, ਰਾਜਾ ਵੜਿੰਗ, ਔਰ ਗੁਰਮੀਤ ਖੁੱਡੀਆਂ ਨੂੰ ਟਿਕਟ ਦੇ ਦਿੱਤੀ ਆਮ ਆਦਮੀ ਪਾਰਟੀ ਨੇ।
ਉਹ ਸੀਟ ਲੈਣ ਵੇਲੇ ਤਾਂ ਸੌ ਸੌ ਵਾਅਦੇ ਕਰਦੇ ਆ, ਪਰ ਭ੍ਰਿਸ਼ਟਾਚਾਰ ਕਿਸੇ ਤੋਂ ਖਤਮ ਨਹੀਂ ਹੋਇਆ, ਕੋਈ ਪਾਰਟੀ ਆ ਜੇ।
ਹੂੰ ਅੱਛਾ ਜੀ।
ਹਾਂ, ਜ਼ੀਰੋ ਤੋਂ ਲਾ ਕੇ ਉੱਤੋਂ ਤੱਕ ਭ੍ਰਿਸ਼ਟਾਚਾਰ ਕਿਸੇ ਤੋਂ ਖਤਮ ਨਹੀਂ ਹੋਇਆ। ਇਨਸਾਫ ਤਾਂ ਮਿਲਦਾ ਹੀ ਨਹੀਂ ਕਿਸੇ ਨੂੰ ਸਰਕਾਰੀ ਕਾਨੂੰਨ ਦੇ ਨਾਤੇ।
ਅੱਛਾ ਜੀ। ਹੂੰ ਅੱਛਾ, ਤੇ ਸਰਕਾਰ ਨੇ
ਹਾਂ, ਜਿਹੜਾ ਕੋਈ ਪੀੜਤ ਹੁੰਦਾ ਉਹਦੀ ਬੇਇੱਜ਼ਤੀ ਹੁੰਦੀ ਹੈ, ਝੂਠਾ ਬੰਦਾ ਲੈ ਦੇ ਕੇ ਛੁੱਟ ਜਾਂਦਾ।
ਮੋਦੀ ਦੀ ਸਰਕਾਰ ਕਿਵੇਂ ਹੈ?
ਕੋਈ ਸਰ ਭ੍ਰਿਸ਼ਟਾਚਾਰ ਕਿਸੇ ਤੋਂ ਖਤਮ ਹੀ ਨਹੀਂ ਹੋਇਆ।
ਅੱਛਾ ਜੀ।
ਕੋਈ ਸਰਕਾਰ
ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਇਮਾਨਦਾਰੀ ਬਹੁਤ ਆ।
ਆਈ ਜਾਂਦੀਆਂ ਜਾਈ ਜਾਂਦੀਆਂ, ਗੱਲਾਂ ਤਾਂ ਸਾਰੇ ਹੀ ਕਰਦੇ ਆ,
ਹੁਣ ਫਿਰ ਆਉਣਗੇ ਤੁਹਾਡੇ ਕੋਲੇ?
ਆਉਂਦੇ ਤਾਂ ਸਾਰੇ ਹੀ ਹੈ।
ਨਹੀਂ, ਉਹ ਤਾਂ ਵੋਟਾਂ ਉਦੋਂ ਆਏ ਸੀ ਨਾ, ਹੁਣ ਮੁੱਖ ਮੰਤਰੀ ਦੀਆਂ ਵੋਟਾਂ ਵੇਲੇ, ਹੁਣ ਵੀ ਆਉਣਗੇ। ਵੋਟਾਂ ਦਾ ਐਲਾਨ ਹੋ ਗਿਆ, ਪਤਾ ਤੁਹਾਨੂੰ?
ਹਾਂ ਹਾਂ, ਵੋਟਾਂ ਦਾ ਐਲਾਨ ਤਾਂ ਚੱਲੀ ਜਾਂਦਾ, ਲੋੜ ਵੇਲੇ ਤਾਂ ਆਉਂਦੇ ਆ, ਉਦੋਂ ਤਾਂ ਮੁੜ ਕੇ ਜਿਹੜਾ ਜਿੱਤ ਜਾਂਦਾ ਪੰਜ ਸਾਲ ਮੁੜ ਕੇ ਗੇੜਾ ਹੀ ਨਹੀਂ ਮਾਰਦਾ।
ਉਹ ਕਹਿੰਦੇ ਉਦੋਂ ਦਾਰੂ ਦੂਰੂ ਪੀ ਲੈਂਦੇ ਆ, ਮੁੜ ਕੇ ਬਸ ਕਹਿੰਦੇ ਹੁਣ ਅਸੀਂ ਕਰਾਂਗੇ ਸਿੱਧੇ। ਉਦੋਂ ਪੰਜ ਸਾਲ ਮੁੜ ਕੇ ਤੁਹਾਨੂੰ ਸਿੱਧੇ ਕਰਦੇ ਆ ਉਹ।
ਹਾਂ, ਬਸ ਆਹੀ ਹੈ।
ਆਈਂ ਚੱਲੂਗਾ ਕੰਮ।
ਦਾਰੂ ਕੌਣ ਪੀ ਲੈਂਦਾ?
ਉਹ ਕਹਿੰਦੇ ਕਿ ਲੋਕ ਪੀ ਲੈਂਦੇ ਆ।
ਜਿੱਦਾਂ ਦੀਆਂ ਵੋਟਾਂ ਪੈਂਦੀਆਂ ਅੱਜ ਤੱਕ ਮੈਨੂੰ ਕੋਈ ਸਹੀ ਕਰਾ ਦੇ ਵੀ ਕੋਈ ਪਾਣੀ ਦਾ ਗਲਾਸ ਪਿਆ ਕੇ ਗਿਆ?
ਠੀਕ ਹੈ।
ਇਕੱਲੇ ਵਾਅਦੇ ਸੁੱਕੇ ਕਰੀ ਜਾਂਦੇ ਆ।
ਹੂੰ ਹੁਣ ਵੀ ਉਹਨਾਂ ਨੇ ਮੈਨੀਫੈਸਟੋ ਤਿਆਰ ਕਰ ਲਈ ਬਾਪੂ।
ਕੁਛ ਕਰੀ ਜਾਣ, ਉੱਥੇ ਘਰਾਂ 'ਚ ਬੈਠੇ ਤਾਂ ਸੌ ਕੁਛ ਕਰਨਗੇ ਉਹ।
ਅੱਛਾ ਜੀ।
ਝੂਠੀਆਂ ਸੱਚੀਆਂ ਆਪਦਾ ਬਣਾ ਬਣਾ ਕੇ ਛੱਡੀ ਜਾਣਗੇ।
ਹਾਂ, ਲੋਕਾਂ ਹੁਣ ਤੁਹਾਡੇ ਕੋਲੇ ਇਕੱਠ ਕਰ ਕਰਕੇ ਵੀ ਆਉਣਗੇ, ਕਹਿਣਗੇ ਇਕੱਠ ਕਰ ਲਓ, ਕਰੋਗੇ ਇਕੱਠ ਫਿਰ?
ਇਕੱਲਾ ਇੱਕ ਸਿਰਫ ਆਹ ਬਿੱਲਾਂ ਵਾਲਾ ਕੰਮ ਚੰਗਾ ਕੀਤਾ ਆਮ ਪਾਰਟੀ ਨੇ।
ਬਿੱਲਾਂ ਵਾਲਾ ਚੰਗਾ ਕੀਤਾ, ਠੀਕ ਹੈ।
ਹਾਂ, ਇਹ ਆਪਾਂ ਕਹਿ,
ਹੋਰ ਕੋਈ ਚੰਗਾ ਕੰਮ?
ਹੋਰ ਕੋਈ ਕੋਈ ਉਮੀਦ ਨਹੀਂ ਕਿਸੇ ਤੋਂ ਵੀ।
ਅੱਛਾ, ਅ, ਲੱਗਦਾ ਤੁਹਾਨੂੰ ਹੁਣ ਇਹਨਾਂ ਦੇ ਤਿੰਨ ਸਾਲ ਰਹਿ ਗਏ, ਚੰਗਾ ਕੰਮ ਹੋਰ ਕਰ ਦੇਣਗੇ ਕੋਈ?
ਹਾਂ, ਇਹ ਕੀ ਕਹਿ ਸਕਦੇ ਹਾਂ।
ਨੌਕਰੀਆਂ ਦਾ ਕਹਿੰਦਾ ਮੈਂ ਤਾਂ ਚਾਲੀ ਹਜ਼ਾਰ ਤੋਂ ਪਲੱਸ ਦਿੱਤੀਆਂ, ਕਹਿੰਦਾ ਚਾਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦੇ ਦਿੱਤੀਆਂ।
ਉਹ ਗੱਲਾਂ ਬਾਤਾਂ 'ਚ ਤਾਂ ਬਹੁਤ ਕੁਛ ਦੇ ਦਿੰਦੇ ਆ, ਬੰਦੇ ਪੰਜ ਰੱਖਣੇ ਹੁੰਦੇ ਆ ਅਤੇ ਲੱਖ ਬੰਦਾ ਇਕੱਠਾ ਕਰ ਲੈਂਦੇ ਆ।
ਅੱਛਾ ਜੀ।
ਹੋਰ
ਤੁਹਾਡੇ ਪਿੰਡ ਚੋਂ ਲੱਗਿਆ ਕੋਈ?
ਆਪਣੇ ਪਰਿਵਾਰ ਦਾ ਤਾਂ ਕੋਈ ਮੈਂਬਰ ਨਹੀਂ ਲੱਗਿਆ ਭਰਾਵਾ।
ਅੱਛਾ ਜੀ। ਅ, ਜਵਾਕਾਂ ਦੀ ਗੱਲ ਕਰੀਏ ਆਪਾਂ, ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਆ ਜਵਾਕ?
ਨਹੀਂ ਜੀ, ਨਹੀਂ ਪੜ੍ਹਦੇ।